ਅੱਜ ਦੇ ਸਮੇਂ ਦੇ ਵਿੱਚ ਮੈਂ ਗੱਲ ਕਰਾਂ, ਅੱਜ ਨਿਫਟੀ ਪੱਚੀ ਹਜ਼ਾਰ ਦੀ ਆ, ਅੱਜ ਵੀਹ ਤੁਸੀਂ ਇਨਵੈਸਟ ਕਰਕੇ ਚੱਲ ਜਾਓਗੇ ਤਾਂ ਦੀਵਾਲੀ ਤੱਕ ਤੁਹਾਨੂੰ ਰਿਟਰਨ ਵਧੀਆ ਮਾਰਕੀਟ ਆਊ।
ਹੂੰ ਹੂੰ।
ਦੀਵਾਲੀ ਤੱਕ ਆਲਮੋਸਟ ਮਾਰਕੀਟ ਉੱਪਰ ਹੀ।
ਮਤਲਬ ਆਪਾਂ ਦਰਸ਼ਕਾਂ ਨੂੰ ਇਹ ਗੱਲ ਕਹਿ ਦਈਏ ਵੀ ਜਿਹਦੇ ਕੋਲੇ ਚਾਰ ਪੈਸੇ ਪਏ ਹੈਗੇ ਤੇ ਉਹ ਚਾਹੁੰਦਾ ਵੀ ਇਨਵੈਸਟ ਕਰਨੇ ਆ, ਤਾਂ ਉਹ ਤੁਹਾਡੇ ਨਾਲ ਆ ਕੇ ਬਿਲਕੁਲ ਕੰਸਲਟ ਕਰ ਸਕਦਾ, ਤੁਹਾਡੇ ਤੋਂ ਸਲਾਹ ਲੈ ਸਕਦਾ ਤੇ ਆਪਦੇ ਇਨਵੈਸਟ ਕਰਕੇ ਚਾਰ ਪੈਸੇ ਕਮਾ।
<laughs> ਕੰਸਲਟ ਕਰ ਸਕ ਕੰਸਲਟ ਕਰ ਸਕ ਔਰ ਇਹ ਵੀ ਦੱਸ ਦਿੰਦਾ, ਮੇਰੀ ਕੰਸਲਟੈਂਸੀ ਫੀਸ ਕੋਈ ਨਹੀਂ,
ਅੱਛਾ, ਕੰਸਲਟੈਂਸੀ ਦੀ ਫੀਸ ਵੀ ਕੋਈ ਨਹੀਂ ਲੈਂਦੇ?
ਫੀਸ ਕੋਈ ਨਹੀਂ। ਔਰ ਇਹ ਰੀਅਲ ਦੀ ਕਮਾਈ ਆਪਦੇ ਪੋਰਟਫੋਲੀਓ ਚੋਂ ਕਰਦੇ ਆ, ਆਪਦੀ ਟ੍ਰੇਡਿੰਗ ਕਰਦੇ।
ਫਿਰ ਕਮਾਈ ਕਿਵੇਂ ਕਰਦੇ ਹੋ ਬਾਈ? ਅੱਛਾ, ਇਹ ਸੇਵਾ ਹੀ ਲਾ ਰਹੀ ਆ, ਲਾ ਰਹੇ ਹੋ?
ਦੇਖੋ, ਸੇਵਾ ਕੀ ਹੁੰਦਾ ਜੀ, ਜੇ ਕੋਈ ਮੇਰੇ ਕੋਲ ਦਸ ਮਿੰਟ ਆਜੂ, ਕੰਸਲਟ ਕਰ ਲੂਗਾ, ਮੇਰਾ ਕੀ ਗਿਆ?
ਹਾਂ। ਹੂੰ ਹੂੰ।
ਮੇਰੇ ਲਿੰਕ ਬਣਦੇ ਆ,
ਜੀ ਬਿਲਕੁਲ।
ਲਿੰਕ ਬਣ ਗਏ ਨਾ, ਉਹ ਲਿੰਕ ਬੰਦੇ ਨੂੰ ਬਹੁਤ ਕੰਮ ਦੇ ਜਾਂਦੇ ਆ।
ਹੂੰ ਹੂੰ।
ਕੋਈ ਮੈਂ ਕਿਸੇ ਤੋਂ ਪੰਜ ਚਾਰ ਹਜ਼ਾਰ ਰੁਪਈਆ ਲੈ ਲੂੰ ਕੰਸਲਟੈਂਸੀ ਫੀਸ ਮਹੀਨੇ ਦੀ, ਉਹਦੇ ਨਾਲ ਮੇਰਾ ਚਵਾਰਾ ਤਾਂ ਪੈਣ ਨਹੀਂ ਲੱਗਿਆ, ਠੀਕ ਹੈ ਨਾ?
ਬਿਲਕੁਲ।
ਆਪਾਂ ਕੰਮ ਕਰਦੇ ਆ ਜੈਨੂਅਨ ਤੇ ਸਹੀ ਪੱਧਰ ਦੇ ਨਾਲ, ਲਾਲਚ ਵਸ ਨਹੀਂ ਕੰਮ ਕਰਦੇ ਬਿਲਕੁਲ ਵੀ, ਨਾ ਹੀ ਲਾਲਚ ਦਿੰਦੇ ਆ।
ਹੂੰ ਹੂੰ ਹੂੰ
ਲੋਕ ਕਹਿੰਦੇ ਆ, ਆਮ ਰੀਲਾਂ 'ਚ ਤੁਸੀਂ ਇੰਸਟਾਗ੍ਰਾਮ ਤੇ ਦੇਖਿਆ ਹੋਊਗਾ, ਆ ਜਿਹੜੇ ਕੋਰਸ ਵੇਚਦੇ ਆ, ਵੀਹ ਹਜ਼ਾਰ ਪਾ ਲਓ ਜੀ, ਤੁਹਾਨੂੰ ਹਜ਼ਾਰ ਪੰਜ ਸੌ ਰੋਜ਼ ਦਾ ਬਣ ਜੂ।
ਹੂੰ ਹੂੰ
ਮਹਾਰਾਜ, ਤੁਸੀਂ ਵੀਹ ਹਜ਼ਾਰ ਅਕਾਊਂਟ 'ਚ ਪਾ ਕੇ ਹਜ਼ਾਰ ਪੰਜ ਸੌ ਰੋਜ਼ ਦਾ ਬਣਨ ਦੀ ਗੱਲ ਜਿਹੜੀ ਆ, ਉਹ ਤੁਸੀਂ ਮੰਥਲੀ ਡਬਲ ਦੀ ਗੱਲ ਕਰ ਰਹੇ ਹੋ, ਕੈਲਕੂਲੇਸ਼ਨ ਮਾਰੋ ਤੇ ਕਿਹੜਾ ਬਿਜ਼ਨਸ ਜਿਹੜਾ ਇੱਕ ਮੰਥ ਦੇ ਵਿੱਚ ਪੈਸਾ ਡਬਲ ਕਰ ਦਿੰਦਾ?
ਹੂੰ ਹੂੰ।
ਤੁਸੀਂ ਉਹ ਨਾਟ ਪੋਸੀਬਲ, ਕੋਈ ਪੋਸੀਬਲ।
ਇਹ ਪੋਸੀਬਲ ਹੁੰਦਾ ਜੀ ਇਹ? ਅੱਛਾ।
ਮੈਂ ਪਹਿਲਾਂ ਇਹੀ ਗੱਲ ਤੁਹਾਨੂੰ ਕਹੀ ਆ ਵੀ ਟਾਟਾ ਦੇ ਦੇ ਸਾਡੇ ਵਰਗਿਆਂ ਨੂੰ ਜਾਂ ਮਰੂਤੀ ਜਾਂ ਕੋਈ ਵੀ ਕੰਪਨੀ ਸਾਨੂੰ ਦੇ ਦੇ, ਕਰੋ ਸਾਡਾ ਪੈਸਾ ਡਬਲ ਮਹੀਨੇ 'ਚ,
ਹੂੰ। ਵੀ ਉਹ ਤਾਂ ਕੱਢ ਹੀ ਲੈਣ ਫਿਰ ਇਹ।
ਜਿੰਨ ਤਾਂ ਕੱਢ ਹੀ ਲੈਣ।
ਅੱਛਾ, ਇੱਕ ਤੁਹਾਡੀ ਗੱਲ ਚੱਲਦੀ ਜੀ, ਇੱਕ ਅ, ਗੱਲ ਆਮ ਕਹੀ ਜਾਂਦੀ ਹੈ ਵੀ ਜੇ ਇੱਕ ਜਣੇ ਦਾ ਟ੍ਰੇਡਿੰਗ ਦੇ ਵਿੱਚ ਇੱਕ ਦਾ ਫਾਇਦਾ ਹੋ ਰਿਹਾ ਤਾਂ ਕਿਤੇ ਨਾ ਕਿਤੇ ਕਿਸੇ ਦਾ ਨੁਕਸਾਨ ਵੀ ਹੋ ਰਿਹਾ। ਇਹਦੇ 'ਚ ਕਿੰਨੀ ਇੱਕ ਲੌਜੀਕਲੀ ਗੱਲ ਸਹੀ?
ਇਹਦੇ 'ਚ ਥੋੜੀ ਬਹੁਤੀ ਸਚਾਈ ਆ, ਜ਼ਿਆਦਾ ਨਹੀਂ ਹੈ।
ਅੱਛਾ ਜੀ।
ਇਹਦੇ 'ਚ ਜ਼ਿਆਦਾ ਨਹੀਂ ਹੈ, ਕਿਉਂਕਿ ਟ੍ਰੇਡਿੰਗ ਤੇ ਟ੍ਰੇਡਿੰਗ ਦੇ ਵਿੱਚ ਵੀ ਅੱਗੇ ਬਹੁਤ ਸਾਰੇ ਸੈਕਟਰ ਆ ਜਾਂਦੇ ਆ, ਸ਼ੇਅਰ ਆ ਜਾਂਦੇ ਆ, ਐਫ ਐਨ ਓ ਆ ਜਾਂਦੀ ਆ।
ਹੂੰ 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 ਹੂੰ
ਇਹ ਇਹ ਕੋਈ ਮੈਂ ਗੱਲ ਕਰਦਾ ਵੀ ਛੋਟਾ ਪਲੇਅਰ, ਛੋਟੀ ਛੋਟੀ ਮਾਰਕੀਟ ਨਹੀਂ ਹੈਗੀ, ਬਹੁਤ ਵੱਡੀ ਮਾਰਕੀਟ ਆ।
ਹੂੰ
ਇਹ 'ਚ ਤੁਸੀਂ ਕੁਝ ਵੀ ਚੀਜ਼ ਖਰੀਦਣੀ ਆ, ਤੁਸੀਂ ਕੋਈ ਵੀ ਚੀਜ਼ ਵੇਚਣੀ ਆ, ਤੁਸੀਂ ਸਿਰਫ ਇੱਕ ਮੋਬਾਈਲ ਤੋਂ ਜਾਂ ਲੈਪਟਾਪ ਤੋਂ ਬਟਨ ਨੱਪਣਾ, ਕੋਈ ਤੁਹਾਨੂੰ ਪਤਾ ਨਹੀਂ ਵੀ ਮੂਹਰਲਾ ਖਰੀਦਦਾਰ ਕੌਣ ਆ ਜਾਂ ਵੇਚਣ ਵਾਲਾ ਕੌਣ, ਸਾਰਾ ਇਲੈਕਟ੍ਰੋਨਿਕ ਫਾਰਮ ਦੇ ਵਿੱਚ ਹੁੰਦਾ।
ਹੂੰ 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 ਹੂੰ।
ਤਾਂ ਹੀ ਕਹਿੰਦੇ ਵੀ ਚਲੋ ਇਹ ਚੀਜ਼ ਦੀ ਕਲੀਅਰੈਂਸ ਹੈ ਨਹੀਂ, ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਤੁਹਾਡੀ ਜੇਬ ਚੋਂ ਨਿਕਲਿਆ ਮੇਰੇ ਕੋਲੇ ਆ ਗਿਆ?
ਬਿਲਕੁਲ। ਹੂੰ
ਇਹ ਕੋਈ ਚੋਰ ਬਜ਼ਾਰੀ ਜਾਂ ਇਹੋ ਜਿਹਾ ਕੁਝ ਨਹੀਂ ਹੈ।
ਹੂੰ
ਜਦੋਂ ਕੋਈ ਵੀ ਕੰਪਨੀ ਆਈਪੀਓ ਲਿਸਟਡ ਹੁੰਦੀ ਹੈ, ਸ਼ੇਅਰ ਮਾਰਕੀਟ 'ਚ ਲਿਸਟ ਹੁੰਦੀ ਆ, ਮੈਂ ਤੁਹਾਡੇ ਨਾਲ ਗੱਲ ਕਰਦਾ ਰਿਲਾਇੰਸ ਦੀ, ਉੱਨੀ ਸੌ ਅੱਸੀ ਦੇ ਵਿੱਚ ਜਾਂ ਉੱਨੀ ਸੌ ਅੱਸੀ ਤੋਂ ਦੋ ਚਾਰ ਸਾਲ ਪਹਿਲਾਂ ਦੀ ਗੱਲ ਹੈ, ਧੀਰੂ ਭਾਈ ਅੰਬਾਨੀ, ਰਿਲਾਇੰਸ ਦਾ ਬਾਪ, ਠੀਕ ਹੈ, ਇਹਨਾਂ ਨੇ ਜਦੋਂ ਰਿਲਾਇੰਸ ਸ਼ੁਰੂ ਕੀਤੀ ਸੀ, ਇਹਨਾਂ ਨੇ ਗਵਰਨਮੈਂਟ ਦੇ ਵਿੱਚ ਆਈਪੀਓ ਲਿਸਟਡ ਕਰਨ ਵਾਸਤੇ ਆਪਦੇ ਜਿਹੜੇ ਸ਼ੇਅਰ ਸੀ ਉਹ ਧੀਰੂ ਭਾਈ ਅੰਬਾਨੀ ਨੇ ਡੋਰ ਟੂ ਡੋਰ ਜਾ ਕੇ ਵੇਚੇ ਸੀ।
ਹੂੰ ਹੂੰ। ਹੂੰ। ਜੀ ਜੀ। ਹੂੰ ਹੂੰ।
ਕਿਆ ਬਾਤ, ਬੌਂਡ ਦਿੰਦੇ ਹੁੰਦੇ ਸੀ ਮੇਰੇ ਖਿਆਲ ਉਹਨਾਂ ਟਾਈਮਾਂ ਦੇ ਵਿੱਚ।
ਬੌਂਡ ਦਿੰਦੇ ਹੁੰਦੇ ਸੀ ਉਹ, ਬਿਲਕੁਲ ਰਿਟਰਨ ਚ ਦਿੰਦੇ ਹੁੰਦੇ ਸੀ ਵੀ ਆਹ ਕੰਪਨੀ ਤੇ ਸਾਡੇ ਸ਼ੇਅਰ ਆ, ਇੰਨੀ ਵੈਲਿਊ ਆ, ਤੁਹਾਨੂੰ ਇੰਨਾ ਫਾਇਦਾ ਹੋ ਸਕਦਾ ਅੱਗੇ ਆ ਕੇ।
ਹਾਂ। ਹੂੰ ਹੂੰ
ਉਹ ਕਿਉਂਕਿ ਹੁਣ ਤੁਸੀਂ ਇਹਨੂੰ ਰਿਲਾਇੰਸ ਆ, ਉਹ ਪੈਸਾ ਮਾਰਕੀਟ ਦੇ ਵਿੱਚ ਉਹ ਇਕੱਠਾ ਕਰਦੇ ਨੇ, ਆਪਦੇ ਬਿਜ਼ਨਸ ਚਲਾਉਂਦੇ ਨੇ, ਉਹ ਗਰੋਥ ਹੁੰਦੇ ਨੇ ਔਰ ਉਹਨਾਂ ਦੇ ਸ਼ੇਅਰ ਹੋਲਡਰ ਵੀ ਗਰੋਥ ਹੁੰਦੇ ਜਿਨ੍ਹਾਂ ਨੇ ਸ਼ੇਅਰ ਲਏ ਹੁੰਦੇ, ਤਾਂ ਸਭ ਦਾ ਫਾਇਦਾ ਹੋ ਗਿਆ।
ਹੂੰ ਹੂੰ ਹੂੰ
ਤਾਂ ਆਪਾਂ ਇੱਥੇ ਕਿਵੇਂ ਕਹਿ ਸਕਦੇ ਹਾਂ ਵੀ ਕਿਸੇ ਦੀ ਜੇਬ ਚੋਂ ਨਿਕਲੇ ਤੇ ਕਿਸੇ ਦਾ ਫਾਇਦਾ ਹੋ?
ਮਤਲਬ ਇਹ ਗੱਲ 'ਚ ਪੂਰੀ ਸੱਚਾਈ ਨਹੀਂ ਹੈ, ਇਹ ਸਿਰਫ ਮਿੱਥ ਹੈਗਾ ਜਾਂ ਫਿਰ ਇੱਕ ਦੰਦ ਕਥਾ।
ਪੂਰੀ ਸੱਚਾਈ ਨਹੀਂ ਹੈ ਇਹ ਸਾਰੇ ਉਹਨਾਂ ਉਹਨਾਂ ਦੀ ਮੈਥ ਆ ਜਿਹੜੇ ਦੋ ਚਾਰ ਮਹੀਨੇ ਛੇ ਮਹੀਨੇ ਇਸ ਮਾਰਕੀਟ ਚ ਲਾਉਂਦੇ ਆ, ਉੱਤੋਂ ਉੱਤੋਂ ਗੱਲਾਂ ਸੁਣਦੇ ਨੇ ਔਰ ਡੂੰਘਾਈ ਚ ਨਹੀਂ ਜਾਂਦੇ, ਇਨ ਡੈਪਥ ਨਹੀਂ ਜਾਂਦੇ।
ਹੂੰ ਹੂੰ ਹਾਂ, ਇਨ ਡੈਪਥ ਨਹੀਂ ਗਏ ਉਹ। ਅੱਛਾ, ਹੁਣ ਆਪਾਂ ਗੱਲ ਕਰੀਏ, ਬੈਕ ਟੂ ਆਈਏ ਆਪਾਂ, ਜਿਹੜੇ ਬੰਦੇ ਨਵੇਂ ਐਂਟਰੀ ਕਰਨਾ ਚਾਹੁੰਦੇ ਆ, ਨਵੀਂ ਟ੍ਰੇਡਿੰਗ ਦੇ ਵਿੱਚ ਆਉਣਾ ਚਾਹੁੰਦੇ ਆ, ਉਹਨਾਂ ਨੂੰ ਕਿਹੜੇ ਸੈਕਟਰ ਤੋਂ ਐਂਟਰੀ ਲੈਣੀ ਚਾਹੀਦੀ ਹੈ ਜੀ?
ਹੂੰ
ਸਭ ਤੋਂ ਬੈਸਟ ਤੁਹਾਡਾ ਤਜਰਬਾ ਕੀ ਕਹਿੰਦਾ, ਬੈਸਟ ਐਂਟਰੀ ਪੁਆਇੰਟ ਕੀ ਹੈ ਉਹਨਾਂ ਲਈ?
ਉਹਨਾਂ ਨੂੰ ਜੀ ਸ਼ੇਅਰਾਂ 'ਚ ਸਿੱਧਾ ਹੋ, ਲੌਂਗ ਟਾਈਮ ਸ਼ੇਅਰਾਂ 'ਚ, ਜਿਹਨੂੰ ਸਵਿੰਗ ਟ੍ਰੇਡਿੰਗ, ਡਿਲੀਵਰੀ ਟ੍ਰੇਡਿੰਗ ਅਸੀਂ ਕਹਿ ਦਿੰਦੇ ਹਾਂ, ਵੀ ਸ਼ੇਅਰ ਲਓ, ਮਹੀਨਾ ਦੋ ਮਹੀਨੇ ਰੱਖੋ, ਸ਼ੇਅਰ ਲੈਣ ਵਾਸਤੇ ਤਜਰਬਾ ਇਕੱਠਾ ਕਰੋ।
ਅੱਛਾ ਜੀ। ਹੂੰ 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 ਹੂੰ
ਸ਼ੇਅਰ ਲੈ ਲੈਣਾ ਤਾਂ ਮਿੰਟ ਇੱਕ ਲੱਗਦਾ, ਕਿਹੜਾ ਚਾਰ ਕਲਿੱਕਾਂ ਦੀ ਗੱਲ ਆ, ਸ਼ੇਅਰ ਕਿਹੜਾ ਲੈਣਾ ਉਹ ਸਿੱਖਣ ਵਾਸਤੇ ਤੁਹਾਨੂੰ ਚਾਰ ਮਹੀਨੇ ਚਾਰ ਸਾਲ ਲੱਗ ਸਕਦੇ ਆ,
ਹੂੰ ਚਾਰ ਕਲਿੱਕਾਂ ਦੀ ਗੱਲ ਆ ਹੁਣ। ਹੂੰ, ਬਿਲਕੁਲ।
ਠੀਕ ਹੈ ਨਾ। ਸ਼ੇਅਰ ਲੈਣਾ ਕੋਈ ਵੱਡੀ ਗੱਲ ਨਹੀਂ, ਸ਼ੇਅਰ ਕਿਹੜਾ ਲੈਣਾ, ਕਦੋਂ ਲੈਣਾ, ਉਹ ਉਹਦੇ ਵਾਸਤੇ ਪ੍ਰੈਕਟਿਸ ਚਾਹੀਦੀ ਆ।
ਹੂੰ ਅੱਛਾ ਅਹ ਸਤਨਾਮ ਜੀ, ਇੱਕ ਗੱਲ ਹੋਰ ਹੁੰਦੀ ਆ ਵੀ ਜਦੋਂ ਨਵਾਂ ਟ੍ਰੇਡਰ ਐਂਟਰ ਹੁੰਦਾ, ਉਹਦੇ ਲਈ ਫਾਈਨੈਂਸ਼ੀਅਲ ਪਹਿਲੇ ਹੀ ਇਸ਼ੂਜ਼ ਹੁੰਦੇ ਹੈਗੇ, ਕਿਉਂਕਿ ਪੈਸਾ ਕਮਾਉਣ ਦੇ ਹੀ ਉਹ ਇਹਦੇ ਚ ਆਇਆ ਹੁੰਦਾ, ਤਾਂ ਕਿੰਨੇ ਕੁ ਪੈਸੇ ਨਾਲ ਮਤਲਬ ਨਵੇਂ ਟ੍ਰੇਡਰ ਨੂੰ ਸ਼ੁਰੂਆਤ ਕਰਨੀ ਚਾਹੀਦੀ ਆ ਤੁਹਾਡੇ ਮੁਤਾਬਕ?
ਹੂੰ ਨਹੀਂ ਦੇਖੋ, ਇਹ ਆਪਣੀ ਆਪਣੀ ਜੇਬ ਤੇ ਡਿਪੈਂਡ ਆ, ਹਨਾ।
ਹੂੰ ਹੂੰ
ਬਟ ਬੈਸਟ ਇਹ ਹੈਗਾ ਵੀ ਜੇ ਤੁਸੀਂ ਕਿਤੇ ਜੌਬ ਕਰਦੇ, ਪ੍ਰਾਈਵੇਟ ਸੈਕਟਰ, ਸਰਕਾਰੀ, ਕਿਤੇ ਵੀ ਜੌਬ ਕਰਦੇ, ਤੁਸੀਂ ਆਪਦੀ ਮੰਥਲੀ ਸੈਲਰੀ ਦੇ ਵਿੱਚੋਂ ਪੰਜ ਦਸ ਜਿੰਨਾ ਵੀ ਤੁਸੀਂ ਬਚਾ ਸਕਦੇ ਹੋ, ਬਚਾ ਕੇ ਲੌਂਗ ਟਾਈਮ ਸ਼ੇਅਰਾਂ 'ਚ ਇਨਵੈਸਟ ਕਰੋ।
ਹੂੰ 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 ਹੂੰ
ਇੱਕ ਤਾਂ ਇਹ ਵੇ ਹੋ ਗਿਆ, ਤੁਹਾਡੀ ਦੋ ਚਾਰ ਸਾਲਾਂ 'ਚ ਵੈਲਥ ਕ੍ਰੀਏਟ ਹੋ ਜੂ।
ਮਤਲਬ ਕਿ ਅਹ, ਜਿੰਨੀ ਕੁ ਸੇਵਿੰਗ ਹੈਗੀ, ਸੇਵਿੰਗ ਦਾ ਆਪਾਂ ਲੰ- ਲੰਬੇ ਟਾਈਮ ਲਈ ਇੱਕ ਸ਼ੇਅਰ ਖਰੀਦ ਲਿਆ।
ਹਾਂ, ਸੇਵਿੰਗ ਹਰ ਮਹੀਨੇ ਕੋਈ ਬਾਸਕਟ ਬਣਾਓ।
ਹੂੰ
ਬਾਸਕਟ ਕੀ ਹੁੰਦੀ ਆ?
ਹੂੰ
ਦਸ ਵੀਹ ਤੀਹ ਸ਼ੇਅਰਾਂ ਦੀ ਇੱਕ ਗਰੁੱਪ ਦੇਖੋ ਵੀ ਆਹ ਸ਼ੇਅਰ ਮੈਂ ਹਰ ਮਹੀਨੇ ਲੈਣੇ। ਤੁਸੀਂ ਫੋਰ ਫੋਰ ਐਗਜ਼ਾਮਪਲ ਵੀ ਤੁਸੀਂ ਦਸ ਹਜ਼ਾਰ ਇਨਵੈਸਟ ਕਰਨਾ ਹਰ ਮਹੀਨੇ, ਤਾਂ ਤੁਹਾਨੂੰ ਤੁਸੀਂ ਘੱਟੋ ਘੱਟ ਵੀਹ ਸ਼ੇਅਰਾਂ 'ਚ ਪੰਜ ਪੰਜ ਸੌ ਰੁਪਏ ਪਾਓ, ਇੱਕ 'ਚ ਨਹੀਂ ਪਾਉਣੇ।
ਪੰਜਾਬੀ ਹੂੰ ਹਾਂ। ਪੰਜਾਬੀ 'ਚ ਕਹਿ ਲਈਏ ਵੀ ਜਿਹੜੇ ਆਪਾਂ ਗੋਲਕ 'ਚ ਪੈਸੇ ਪਾਉਂਦੇ ਸੀ, ਉਹ ਇੱਧਰਲੇ ਗੋਲਕ 'ਚ ਪਾਉਣੇ ਸ਼ੁਰੂ ਕਰ ਹਾਂ,
ਉਹ ਇੱਧਰ ਪਾਈ ਚਲੋ, ਗੋਲਕ 'ਚ ਪੈਸੇ ਵੱਧਦੇ ਨਹੀਂ ਸੀ, ਇੱਧਰ ਪੈਸੇ ਤੁਹਾਡੇ ਸਾਲ ਦੋ ਸਾਲ ਚਾਰ ਸਾਲ ਬਾਅਦ ਲੌਂਗ ਟਾਈਮ ਬਾਅਦ ਵਧਣੇ ਹੀ ਆ।
ਵਧਣੇ ਸ਼ੁਰੂ ਹੋ ਜਾਣ।
ਕਿਉਂਕਿ ਸ਼ੇਅਰ ਹੋਵੇ ਜਾਂ ਬੰਦਾ ਹੋਵੇ, ਸਾਡੀ ਮਾਰਕੀਟ ਦੀ ਭਾਸ਼ਾ ਵੀ ਜਾਣਾ ਉਹਨੇ ਉੱਪਰ ਹੀ ਹੁੰਦਾ, ਲੌਂਗ ਟਾਈਮ ਦੇ ਵਿੱਚ ਉਹਨੇ ਉੱਪਰ ਹੀ ਜਾਣਾ।
ਠੀਕ ਹੈ। ਹੂੰ ਹੂੰ ਹੂੰ, ਹੂੰ, ਅੱਛਾ ਜੀ।
ਹਾਂ।
ਤੇ ਬਿਲਕੁਲ ਬਹੁਤ ਅਹ, ਸਹੀ, ਮੈਂ ਮੈਨੂੰ ਲੱਗਦਾ ਵੀ ਇਹ ਚੀਜ਼ ਹੈ ਬਹੁਤ ਵਧੀਆ ਹੈਗੀ। ਤੁਸੀਂ ਵੀ ਆਪਦੀ ਜ਼ਿੰਦਗੀ ਦਾ ਬਹੁਤ ਸਮਾਂ ਜਿਹੜਾ ਉਹ ਟ੍ਰੇਡਿੰਗ ਨੂੰ ਦਿੱਤਾ। ਤੁਸੀਂ ਦੱਸ ਦੱਸਿਆ ਵੀ ਪੰਦਰਾਂ ਸਾਲ ਹੋ ਗਏ ਤੁਹਾਨੂੰ ਹਨਾ ਟ੍ਰੇਡਿੰਗ ਕਰਦਿਆਂ, ਤੇ ਮੈਂ ਚਾਹੁੰਦਾ ਵੀ ਦਰਸ਼ਕ ਵੀ ਜਾਣਨਾ ਚਾਹਣਗੇ ਚਾਹੁੰਦੇ ਹੋਣਗੇ ਵੀ ਤੁਹਾਡਾ ਤਜਰਬਾ ਕਿੱਦਾਂ ਦਾ ਰਿਹਾ ਤੇ ਕਮਾਇਆ ਕੀ ਹੁਣ ਤੱਕ ਤੁਸੀਂ ਕੀ ਕੀ ਕਮਾਇਆ?
ਹੂੰ ਦੇਖੋ ਜੀ, ਸਭ ਤੋਂ ਪਹਿਲਾਂ ਹਰੇਕ ਟ੍ਰੇਡਰ ਲਾਸ ਕਰਦਾ।
ਹੂੰ
ਮੈਂ ਵੀ ਦੋ ਹਜ਼ਾਰ ਜਦੋਂ ਗਿਆਰਾਂ ਬਾਰਾਂ ਚ ਇਸ ਲਾਈਨ ਚ ਆਇਆ ਤਾਂ ਮੈਂ ਵੀ ਪੰਦਰਾਂ ਤੱਕ ਫੁੱਲ ਲਾਸ ਕੀਤੇ ਆ।
ਹੂੰ ਹੂੰ
ਮੇਰੇ ਪਿੰਡ ਚ ਆਉਂਗੇ ਜਾਂ ਕਿਤੇ ਵੀ ਦੇਖੋਗੇ ਆਸੇ-ਪਾਸੇ ਲੋਕਾਂ ਨੂੰ ਸਭ ਨੂੰ ਪਤਾ ਵੀ ਇਹਦੀ ਕੰਡੀਸ਼ਨ ਕੀ ਸੀ, ਕਾਫੀ ਥੱਲੇ ਹੋ ਗਿਆ ਸੀ।
ਹੂੰ। ਹੂੰ।
ਪਰ ਮੈਂ ਖਹਿੜਾ ਨਹੀਂ ਛੱਡਿਆ, ਕਿਉਂਕਿ ਜੇ ਕਹਿੰਦੇ ਨੇ ਫਸਲ ਨੂੰ ਪਾਣੀ ਮਾਰਦਾ, ਪਾਣੀ ਹਰਾ ਕਰਦਾ।
ਹੂੰ। ਹੂੰ।
ਮੈਂ ਉਹ ਥਿਊਰੀ ਤੇ ਕੰਮ ਕੀਤਾ।
ਹੂੰ।
ਮੈਂ ਫਿਰ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਵੀਹ ਤੱਕ ਘਰੇ ਪ੍ਰੈਕਟਿਸ ਕੀਤੀ ਵੀ ਮੈਂ ਨੁਕਸਾਨ ਕਿੱਥੇ ਕੀਤੇ ਨੇ,
ਹੂੰ। ਹੂੰ।
ਕਿੱਥੋਂ ਕਿੱਥੋਂ ਮੈਂ ਗਰੋ ਹੋ ਸਕਦਾ।
ਹੂੰ।
ਫਿਰ ਮੈਂ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਕੰਸਲਟੈਂਸੀ ਫਰਮ, ਜਿਹਦੀ ਮੈਂ ਹੁਣ ਗੱਲ ਕਰੀ, ਜਿਹਦਾ ਮੈਂ ਹੁਣ ਪ੍ਰੋਪਰ ਵੱਡੇ ਪੱਧਰ ਤੇ ਸ਼ੁਰੂ ਕੀਤਾ ਵਾ, ਕੰਸਲਟੈਂਸੀ ਫਰਮ ਮੈਂ ਸੋਲਾਂ ਜਾਂ ਸਤਾਰਾਂ 'ਚ ਸ਼ੁਰੂ ਕਰਤੀ ਸੀ। ਔਰ ਮੇਰੇ ਕਲਾਇੰਟ ਸੀ, ਪੰਜਾਬ 'ਚ ਤਾਂ ਕੋਈ ਜਾਣਦਾ ਹੀ ਨਹੀਂ ਸੀ, ਪੰਜਾਬ 'ਚ ਤਾਂ ਹੁਣ ਵੀਹ ਤੋਂ ਬਾਅਦ ਜਾਣਨ ਲੱਗੇ, ਮਹਾਰਾਸ਼ਟਰ, ਗੁਜਰਾਤ, ਯੂਪੀ, ਐਮਪੀ ਉੱਧਰਲੇ ਹੁੰਦੇ ਸਨ।
ਹੂੰ। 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 ਠੀਕ ਹੈ ਜੀ।
ਉੱਧਰ ਮੈਂ ਕੰਸਲਟ ਕਰਦਾ ਹੁੰਦਾ ਸੀ ਕਿ ਤੁਸੀਂ ਆਹ ਸ਼ੇਅਰ 'ਚ ਪੈਸੇ ਲਾ ਲਓ, ਇੱਦਾਂ ਦਾ ਕਰ ਲਓ, ਮੇਰੀਆਂ ਮੰਥਲੀ ਫੀਸਸ ਹੁੰਦੀਆਂ ਸੀ।
ਹੂੰ।
ਉਸ ਤੋਂ ਬਾਅਦ ਗਰੋ ਹੁੰਦੇ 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 ਜਦੋਂ ਦੋ ਹਜ਼ਾਰ ਵੀਹ ਆਇਆ ਤਾਂ ਆਪਣੇ ਵੀ ਇੱਧਰ ਥੋੜ੍ਹਾ ਜਿਹਾ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਵੀ ਯਾਰ ਘਰੇ ਬੈਠ ਕੇ ਵੀ ਕੁਝ ਕਰਨਾ।
ਹੂੰ। ਹੂੰ।
ਤਾਂ ਮੈਂ ਉਦੋਂ ਸੈਟਅਪ ਮੇਰਾ ਘਰੇ ਹੁੰਦਾ ਸੀ।
ਅੱਛਾ ਜੀ।
ਘਰ ਤੋਂ ਬਾਅਦ ਇੱਥੇ ਭਦੌੜ ਆਫਿਸ ਬਣਾਇਆ ਛੋਟਾ, ਚਾਰ ਪੰਜ ਦਸ ਜਣਿਆਂ ਜੋਗਾ।
ਹੂੰ। ਹੂੰ।
ਉਦੋਂ ਬਾਅਦ ਹੋਰ ਜ਼ਿਆਦਾ ਵੱਧ ਗਿਆ, ਫਿਰ ਆਹ ਨਵਾਂ ਆਫਿਸ ਜਿੱਥੇ ਆਪਾਂ ਬੈਠੇ ਆਂ ਇਹ ਬਣਾਉਣਾ ਪਿਆ, ਠੀਕ ਹੈ ਨਾ।
ਹੂੰ। ਹੂੰ।
ਇਸ ਤੋਂ ਬਾਅਦ ਹੁਣ ਆਪਣੀ ਜਿਹੜੀ ਗਰੋਥ ਆ ਉਹ ਪਿਛਲੇ ਮਹੀਨੇ ਹੰਡਿਆਏ ਆਊਟਲੈਟ ਦੇ ਵਿੱਚ ਤੁਹਾਨੂੰ ਪਤਾ ਹੀ ਆ ਓਪਨਿੰਗ ਕੀਤੀ ਆ, ਬਹੁਤ ਵੱਡਾ ਦਫ਼ਤਰ ਆ।
ਹੂੰ। ਬਹੁਤ ਹਾਂ, ਵਧਾਈਆਂ ਜੀ ਸਾਡੇ ਕਨੀਓਂ ਬਹੁਤ ਬਹੁਤ ਤੁਹਾਨੂੰ ਸ਼ੁਭ ਕਾਮਨਾਵਾਂ।
ਹਾਂ ਹਾਂ, ਉਹ ਪ੍ਰੀਮੀਅਮ ਮਾਰਕੀਟ ਆ, ਉਹਦੇ ਵਿੱਚ ਸਾਨੂੰ ਵੇਟਿੰਗ 'ਚ ਪਿਆ ਨੂੰ ਹੀ ਅੱਠ ਅੱਠ ਮਹੀਨੇ ਹੋ ਗਏ, ਸਾਨੂੰ ਹੁਣ ਜਗ੍ਹਾ ਮਿਲੀ ਆ।
ਠੀਕ ਹੈ ਜੀ।
ਸੋ ਇਹ ਗਰੋਥ ਆ, ਉਹ ਸਲੋ ਹੋਈ ਆ, ਸਲੋ ਗਰੋਥ ਸਸਟੇਨੇਬਲ ਹੀ ਹੁੰਦੀ ਆ।
ਹੂੰ। ਹੂੰ। ਹੂੰ।
ਜੇ ਆਪਾਂ ਕਹਿ ਦਈਏ ਵੀ ਜਿਵੇਂ ਅੱਜ ਹੁਣ ਮੈਨੂੰ ਦੇਖਦੇ ਆ ਲੋਕ, ਇਹ ਸਮਝ ਜਾਣ ਵੀ ਯਾਰ ਐਡਾ ਆਫਿਸ ਬਣਾਈ ਬੈਠਾ ਜਾਂ ਆਹ ਲਾਈਫ ਸਟਾਈਲ ਆ ਜਾਂ ਇੱਦਾਂ ਹਨਾ, ਲੋਕਾਂ ਨੇ ਵੀ ਇਹ ਤਾਂ ਦੋ ਚਾਰ ਸਾਲ ਦੀ ਗੇਮ ਆ, ਪਰ ਦੋ ਚਾਰ ਸਾਲ ਦੀ ਨਹੀਂ, ਪਿਛਲੇ ਪੰਦਰਾਂ ਸਾਲਾਂ ਦੀ ਹੈ, ਇਹ ਮੂਹਰੇ ਦੋ ਚਾਰ ਸਾਲ ਦੀ ਆਈ ਹੈ।
ਹੂੰ। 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 ਹੂੰ।
ਤਾਂ ਹੀ ਕਹਿੰਦਾ ਆਪਦੇ ਨਿੱਜੀ ਤਜਰਬੇ ਤੋਂ ਕਹਿੰਦਾ ਵੀ ਇਹਨੂੰ ਸਮਾਂ ਦਿਓ, ਇਹਨੂੰ ਇਹ ਨਾ ਕਹੋ ਵੀ ਯਾਰ ਵੀ ਆਪਾਂ ਜੂਆ ਟਾਈਪ
ਜੀ ਜੀ। ਹੂੰ, ਵੀ ਮਤਲਬ ਵੀ ਕੋਈ ਜਾਦੂ ਵਾਲਾ ਕੰਮ ਨਹੀਂ ਹੋ ਸਕਦਾ ਵੀ ਚੁਟਕੀ ਮਾਰੀ ਤੇ ਆਪਣਾ ਕੰਮ ਹੋ ਜੇ, ਇਹ ਕੰਮ ਨਹੀਂ।
ਜਾਦੂ ਵਾਲਾ ਕੰਮ ਨਹੀਂ ਇਹਦੇ। ਹਾਂ ਬਿਲਕੁਲ ਬਿਲਕੁਲ, ਇਹਦੇ ਪਿੱਛੇ ਸਾਡੇ ਨੈਟਵਰਕ ਕੰਮ ਕਰਦੇ ਆ, ਸਾਡੇ ਨਾਲ ਜਿਹੜੇ ਲੋਕ ਜੁੜੇ ਆ ਉਹਨਾਂ ਦਾ ਟਰਸਟ ਕੰਮ ਕਰਦਾ, ਉਹਨਾਂ ਨੂੰ ਸਾਡੀ ਸਰਵਿਸ ਜੇ ਵਧੀਆ ਲੱਗਦੀ ਹੈ ਤਾਂ ਹੀ ਪੰਜ ਪੰਜ ਸਾਲ ਦੇ ਜੁੜੇ ਹੋਏ ਆ, ਨਹੀਂ ਕੋਈ ਪੰਜ ਮਹੀਨੇ ਆਪਦਾ ਜੁੜਦਾ ਨਹੀਂ ਕਿਸੇ ਨਾਲ, ਠੀਕ ਹੈ ਨਾ।
ਹੂੰ। ਹੂੰ। ਬਿਲਕੁਲ। ਨਹੀਂ ਜੁੜਦਾ ਬਿਲਕੁਲ।
ਔਰ ਸਾਡੇ ਕਲਾਇੰਟ ਨੇ ਮੋਹਾਲੀ, ਚੰਡੀਗੜ੍ਹ, ਪਟਿਆਲਾ, ਜੀਰਕਪੁਰ, ਪੰਜਾਬ ਦਾ ਕਿਹੜਾ ਸਾਈਡ ਆ, ਅਬੋਹਰ ਸਾਈਡ, ਤਰਨਤਾਰਨ ਸਾਈਡ, ਗੁਰਦਾਸਪੁਰ, ਹੁਸ਼ਿਆਰਪੁਰ, ਸਾਰੀ ਜਗ੍ਹਾ, ਬਰਨਾਲਾ ਏਰੀਆ ਤਾਂ ਆਪਣਾ ਹੈਗਾ ਹੀ ਹੈਗਾ।
ਹੂੰ। ਹੂੰ। ਅੱਛਾ ਜੀ।
ਹਾਂ
ਅੱਛਾ ਸਤਨਾਮ ਬਈ, ਜਿਵੇਂ ਹੁਣ ਜ਼ਿੰਦਗੀ ਦਾ ਤੁਹਾਡਾ ਤਜਰਬਾ ਰਿਹਾ, ਖੱਟੇ ਮਿੱਠੇ ਤਜਰਬੇ ਰਹੇ ਹਨਾ, ਉਤਰਾਅ ਚੜ੍ਹਾਅ ਬਹੁਤ ਆਏ, ਚੈਲੰਜਸ ਜ਼ਿੰਦਗੀ 'ਚ ਬਹੁਤ ਆਏ, ਇਹੋ ਜਿਹਾ ਕਿਹੜਾ ਚੈਲੰਜ ਸੀ ਜਿਹੜਾ ਤੁਹਾਨੂੰ ਮਤਲਬ ਵੀ ਅੱਜ ਵੀ ਅੱਜ ਤੁਸੀਂ ਸਕਸੈਸਫੁਲ ਹੋ ਹਨਾ, ਆਪਣੀ ਲਾਈਫ ਦੇ ਵਿੱਚ ਬਹੁਤ ਕੁਝ ਅਚੀਵ ਕਰ ਲਿਆ, ਤੁਹਾਨੂੰ ਕਿਹੜਾ ਇਹੋ ਜਿਹਾ ਲੈਵਲ ਲੱਗਿਆ ਜਿੱਥੇ ਆ ਕੇ ਤੁਹਾਨੂੰ ਲੱਗਿਆ ਵੀ ਆਹ ਬਹੁਤ ਟਫ ਟਾਈਮ ਸੀਗਾ, ਵੀ ਆਹ ਟਫ ਟਾਈਮ ਜਿਹੜਾ ਬੰਦਾ ਕ੍ਰਾਸ ਕਰ ਜੂਗਾ ਉਹ ਜ਼ਿੰਦਗੀ 'ਚ ਅਚੀਵ ਕਰ, ਕੋਈ ਮੂਵਮੈਂਟ ਹੈ ਜਾਂ ਸ਼ੇਅਰ?
ਹਾਂ ਵੈਸੇ ਹਾਂ ਵੈਸੇ ਮੈਂ ਤੁਹਾਨੂੰ ਦੇਖਾਂ ਦੱਸਾਂ, ਤਾਂ ਪਿਛਲੇ ਸਾਲ ਡੇਢ ਸਾਲ ਪਹਿਲਾਂ ਮੈਨੂੰ ਜੋਸ਼ ਟਾਕ ਵਾਲਿਆਂ ਨੇ ਬੁਲਾਇਆ ਸੀ, ਮੋਹਾਲੀ ਜਿਹੜੇ ਰਿਕਾਰਡਿੰਗ ਕਰਦੇ ਸਟੋਰੀਜ਼, ਉਹਨਾਂ ਨੇ ਅਪਰੋਚ ਕੀਤੀ, ਬੁਲਾਇਆ ਗਿਆ।
ਹੂੰ। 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 ਕਿਆ ਬਾਤ ਹੈ, ਬਹੁਤ ਬਹੁਤ ਵਧੀਆ।
ਉੱਥੇ ਮੇਰੀ ਪੰਦਰਾਂ ਮਿੰਟ ਦੀ ਵੀਡੀਓ ਪਈ ਹੈ ਜਿੱਥੇ ਮੈਂ ਪੂਰੀ ਡਿਟੇਲ ਨਾਲ ਦੱਸਿਆ।
ਹੂੰ।
ਠੀਕ ਹੈ ਨਾ? ਹੁਣ ਪਰ ਟਫ ਟਾਈਮ ਬਹੁਤ ਆਏ ਆ ਜੀ, ਜਿਵੇਂ ਆਪਾਂ ਕਹਿ ਦਈਏ ਵੀ ਫਾਈਨੈਂਸ਼ੀਅਲੀ ਜੇਬ ਤੰਗ, ਵੀ ਦਸ ਵੀਹ ਹਜ਼ਾਰ ਤੋਂ ਵੀ ਐਂ ਹੁੰਦਾ ਸੀ ਵੀ ਪਹਾੜ ਹੁੰਦਾ ਸੀ ਦਸ ਵੀਹ ਹਜ਼ਾਰ ਰੁਪਈਆ ਵੀ ਤੁਹਾਨੂੰ ਮਿਲ ਜੂ।
ਹੂੰ। ਹੂੰ। ਹੂੰ।
ਠੀਕ ਹੈ, ਜਾਂ ਉਹ ਤੋਂ ਬਾਅਦ ਮੰਨ ਕੇ ਚੱਲੋ ਕੁਝ ਮੈਰਿਜਸ ਹੋਈਆਂ ਰਿਸ਼ਤੇਦਾਰੀਆਂ 'ਚ, ਜਾਂ ਕਹਿ ਦਈਏ ਬੱਚਿਆਂ ਦੀ ਸਕੂਲਿੰਗ ਫੀਸਾਂ ਨੂੰ ਲੈ ਕੇ ਬਹੁਤ ਕੁਝ ਹੋਇਆ।
ਹੂੰ।